ਪਰ ਬਾਪੂ ਦੇ ਵੀ ਹਾਂ ਕਰਜ਼ਦਾਰ ਬੜੇ, ਜਿਹਦੇ ਕਰਕੇ ਵਸਦੀ ਏ ਫੁਲਵਾੜੀ ਏ। ਬਾਪੂ ਵਰਗਾ, ਪਾਪਾ ਵਰਗਾ ਨਾ ਕੋਈ ਪੱਕਾ ਆੜੀ ਏ, ਨਾ ਕੋਈ ਪੱਕਾ ਆੜੀ ਏ। ਮਾਵਾਂ ਬੇਸ਼ੱਕ ਲੱਖਾਂ ਲਾਡ ਲਡਾਉਂਦੀਆਂ ਨੇ। ਇਹ ਗੱਲ ਸਾਰਿਆਂ ਦੇ ਸੁਣਨ ਵਾਲੀ ਆ। ਮਾਵਾਂ ਬੇਸ਼ੱਕ ਲੱਖਾਂ ਲਾਡ ਲਡਾਉਂਦੀਆਂ ਨੇ, ਬਾਪੂ ਵਾਂਗੂ ਤਕੜਾ ਨਹੀਂ ਬਣਾਉਂਦੀਆਂ ਨੇ, ਬਾਪੂ ਵਾਂਗੂ ਤਕੜਾ ਨਹੀਂ ਬਣਾਉਂਦੀਆਂ ਨੇ। ਕਰਦਾ ਬੱਚਿਆਂ ਲਈ ਦਿਹਾੜੀ ਏ, ਧੁੱਪੇ ਕਰਦਾ ਬੱਚਿਆਂ ਲਈ ਦਿਹਾੜੀ ਏ। ਪਾਪਾ ਵਰਗਾ, ਬਾਪੂ ਵਰਗਾ, ਡੈਡੀ ਵਰਗਾ ਨਾ ਕੋਈ ਪੱਕਾ ਆੜੀ ਏ। ਬਚਪਨ ਦੇ ਵਿੱਚ ਮੋਢੇ ਚੁੱਕ ਖਿਡਾਉਂਦਾ ਏ, ਬਚਪਨ ਦੇ ਵਿੱਚ ਮੋਢੇ ਚੁੱਕ ਖਿਡਾਉਂਦਾ ਏ। ਜ਼ਿੰਦਗੀ ਦੇ ਗੁਰ ਲੱਖਾਂ ਹੀ ਸਮਝਾਉਂਦਾ ਏ, ਜ਼ਿੰਦਗੀ ਦੇ ਗੁਰ ਲੱਖਾਂ ਹੀ ਸਮਝਾਉਂਦਾ ਏ। ਤਪਦੇ ਥਲ ਵਿੱਚ ਜੀਹਨੇ ਜ਼ਿੰਦਗੀ ਸਾਰੀ ਏ। ਬਾਪੂ ਵਰਗਾ, ਪਾਪਾ ਵਰਗਾ, ਡੈਡੀ ਵਰਗਾ ਨਾ ਕੋਈ ਪੱਕਾ ਆੜੀ ਏ।